ਕਾ ਜਹਾਸਾ ਹੋਇਆ ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਵੀ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੈ ਅਸੀਂ ਜਲਦ ਮੌਕੇ ਤੇ ਪਹੁੰਚ ਕੇ ਵਿਦਨ 2-4 ਮਿੰਟ ਦੇ ਵਿੱਚ ਹੀ ਪਹੁੰਚ ਗਏ ਤੇ ਦੇਖਿਆ ਤੇ ਇੱਕ ਟਿਪਰ ਦਾ ਇੱਕ ਸਕੂਟਰੀ ਨਾਲ ਐਕਸੀਡੈਂਟ ਹੋਇਆ ਸੀਗਾ ਤੇ ਬੰਦੇ ਦੀ ਜਿਹੜੀ ਅੰਦਤ ਦੀਆਂ ਧੜ ਨਾਲੋਂ ਅਲੱਗ ਹੋ ਚੁੱਕਿਆ ਸੀਗਾ ਤੇ ਜਿਹਦੀ ਰੈੱਡ ਬੋਡੀ ਬਾਰੇ ਸੂਚਨਾ ਜਿਹੜੀ ਉਹ ਦਿੱਤੀ ਗਈ ਸੰਬੰਧਤ ਚੌਕੀ ਨੂੰ ਉਹ ਸਾਰਾ ਸਟਾਪ ਆਇਆ ਤੇ ਬੰਦੇ ਨੂੰ ਹਸਪੀਟਲ ਭੇਜਿਆ ਜਾ ਚੁੱਕਾ ਹੈ ਟਿਪਰ ਵਾਲਾ ਫਰਾਰ ਹੈ ਤੇ ਸਕੂਟਰੀ ਜਿਹੜੀ ਬਾਕੀ ਉਹਨਾਂ ਨੇ ਕਬਜ਼ੇ ਤੇ ਲੈ ਲਈ ਹੈ ਕਿਸ ਤਰ੍ਹਾਂ ਦੇਖ ਜਿਓ ਟਿਪਰ ਵੀ ਓਵਰਲੋਡ ਹੈ ਨੰਬਰ ਪਲੇਟ ਵੀ ਨਹੀਂ ਹੈ ਟਿਪਾ ਤੇ ਔਰ ਜਦੋਂ ਅਸੀਂ ਮੌਕੇ ਤੇ ਪਹੁੰਚੇ ਆਂ ਦੇਖਿਆ ਤੇ ਉਸ ਟਾਈਮ ਟਿਪਰ ਤੇ ਕੋਈ ਨੰਬਰ ਪਲੇਟ ਨਹੀਂ ਸੀਗੀ ਪਹਿਲਾਂ ਤੋਂ ਨਹੀਂ ਸੀ ਜਾਂ ਉਤਾਰੀ ਗਈ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਲਗਾਤਾਰ ਹਾਦਸੇ ਬਾਧਰੇ ਨੇ ਤੇ ਤੇਜ਼ ਰਫਤਾਰੀ ਹੈ ਜੀ ਗੱਡੀਆਂ ਦੀ ਲਾਪਰਵਾਹੀ ਨਾਲ ਗੱਡੀਆਂ ਕਈ ਵਾਰੀ ਚੱਲਦੀਆਂ ਨੇ ਉਹਦੇ ਨਾਲ ਵੀ ਹੋ ਜਾਂਦਾ ਹੈ ਉਹ ਪਰ ਉਹਦਾ ਜਿਹੜੀਆਂ ਨੇ ਕੋ ਸਾਫ ਨਵੀਂ ਬਣੀ ਆ ਇਸ ਕਰਕੇ ਉਹਦਾ ਕੋਈ ਗ੍ਰਫਤਾਰੀ ਦਾ ਕਾਰਨ ਬਣੇ ਹੋ ਪਤਾ ਲੱਗਿਆ ਜੀ ਨੌਜਵਾਨ ਕਿੰਨੀ ਕੁ ਉਮਰ ਦਾ ਸੀ ਕਿ ਕਿਹ ਪਿੰਡ ਵਗੈਰੇ ਦਾ ਆ ਦੇ ਉਹਦੇ ਐਡਰੈਸ ਬਾਰੇ ਜਾਣਕਾਰੀ ਨਹੀਂ ਮਿਲ ਸਕੀ ਕਿਉਂਕਿ ਉਹ ਉਹਦੀ ਸਕੂਟਰੀ ਦੇ ਵਿੱਚੋਂ ਵੀ ਕੋਈ ਕਾਗਜ਼ ਨਹੀਂ ਮਿਲਿਆ ਤੇ ਉਹਦੀ ਜੇਬ ਚੋਂ ਵੀ ਕੁਝ ਨਹੀਂ ਮਿਲਿਆ ਇਸ ਕਰਕੇ ਕੋਈ ਜਾਣਕਾਰੀ ਨਹੀਂ ਹੋ ਸਕੀ ਬਾਕੀ ਉਹਦੀ ਉਮਰ ਜਿਹੜੀ ਸੀਗੀ ਉਹ ਕੋਈ ਉਹਦੀ ਸਰੀਰਕ ਦਿੱਖ ਤੋਂ ਅੰਦਾਜ਼ਾ ਲੱਗ ਰਿਹਾ ਸੀਗਾ ਵੀ 30 ਸਾਲ ਦੇ ਬੱਚੀ 30 ਸਾਲ ਦੇ ਵਿੱਚ ਸੀ ਆਬੇ ਤੋਂ ਰੋਡ ਵਾਲਾ ਲਵਾਨਾ ਪਿੰਡ ਦੇ ਨੇੜੇ ਐਕਸੀਡੈਂਟ ਹੋਇਆ ਪਰ ਬਹੁਤ ਭਿਆਨਕ ਉਹ ਹੋਇਆ ਜੋ ਸੜਕ ਪੱਟੀ ہوئی ਆ ਉਹਦੇ ਹੇਠੋਂ ਪਾਈਪ ਪਾਏ ਹੋਏ ਨੇ ਉਹ ਪਾਈਪਾਂ ਦੀ ਕੋਈ ਖਿਆਲ ਨਹੀਂ ਕਰ ਰਿਹਾ ਪ੍ਰਸ਼ਾਸਨ ਨੂੰ ਵੀ ਇਹ ਸੂਚਨਾ ਚਾਹੀਦੀ ਹੈ ਵੀ ਉਹ ਟੋਏ ਵਿੱਚ ਕੱਲ ਵੀ ਐਕਸੀਡੈਂਟ ਹੋਇਆ ਅੱਜ ਵੀ ਹੋਇਆ ਪਰ ਇਹਦੇ ਬਾਰੇ ਕੋਈ ਨਹੀਂ ਸੋਚ ਰਿਹਾ ਹੈਗਾ ਰੋਜ਼ ਅੱਜ ਦਾ ਜੋ ਭਿਆਨਕ ਹਾਦਸਾ ਹੋਇਆ ਦੇਖਣ ਯੋਗ ਸਕਦਾ ਮੁੰਡੇ ਦੇ ਦੋਈ ਟੁੱਟੇ ਕਰਤੇ ਔਰ ਇਹਦੇ ਬਾਰੇ ਜ਼ਰੂਰ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵੀ ਅਸੀਂ ਕੀ ਕਰੀਏ ਨਵੀਂ ਸੜਕ ਬਣੀ ਹੋਈ ਆ ਸੜਕ ਪੱਟ ਕੇ ਉਹਨਾਂ ਦਾ ਪੈਪੂ ਪਾਏ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕਿਉਂ ਇਹ ਟੂਆ ਪੱਟਿਆ ਗਿਆ ਪੀਪਰ ਵੀ ਓਵਰਲੋਡ ਆ ਨੰਬਰ ਤੇ ਪੀਪਰ ਪੀਪਰਾ ਜੋ ਜਿਹਨਾਂ ਦਾ ਐਕਸੀਡੈਂਟ ਹੋਇਆ ਉਹ ਓਵਰਲੋਡ ਆ ਬਹੁਤ ਮਿੱਟ ਪਾਇਆ ਹੋਇਆ ਚ ਔਰ ਨੰਬਰ ਪਲੇਟ ਵੀ ਨਹੀਂ ਹੈਗੀ ਕੋਈ ਉਹਦੇ ਬਗੈਰ ਨੰਬਰ ਤੋਂ ਪਲੇਟਾਂ ਲਾਏਗਾ ਪੱਟ ਕੇ ਉਹ ਇਹ ਪਤਾਸਰ ਨੂੰ ਹੱਥ ਬੰਨ ਕੇ ਬੇਨਤੀ ਹੈ ਸਾਡੀ ਵੀ ਇਹ ਰੋਡ ਦੇ ਉੱਪਰ ਬਹੁਤ ਰੋਜ਼ ਐਕਸੀਡੈਂਟ ਹੁੰਦੇ ਨੇ ਇਹਨਾਂ ਬਾਰੇ ਕੋਈ ਛੋਟੋ ਦੇਖੋ ਕੋਈ ਇਸੇ ਨਾਲ ਬਾਰੇ ਵੀਰੇ ਅੱਜ ਯਾਰ ਉਰੇ ਬਹੁਤ ਭਿਆਨਕ ਐਕਸੀਡੈਂਟ ਹੋਇਆ ਆਪਾਂ ਆਹ ਰੋਟੀ ਦੇ ਪੁੱਲ ਤੋਂ ਜਾਂ ਪਰਸ ਨੂੰ ਜਾਨੇ ਆਪਾਂ ਤੇ ਤੇ ਲਵਾਨੇ ਦੇ ਵਿਚਕਾਰ ਤੇ ਟਿਪਰ ਵਾਲਾ ਸੀ ਮੁੰਡੇ ਦੇ ਯਾਰ ਤਿੰਨ ਟੁਕੜੇ ਹੋ ਗਏ ਕੱਲ ਵੀ ਮੁੰਡਾ ਮਰੇ ਯਾਰ ਉਰੇ ਠੀਕ ਆ ਦੇਖ ਲੋ ਵੀ ਇੰਨਾ ਭੈਣ ਘਟੋਆ ਵੀ ਸੜਕ ਤੇ ਗੱਬੇ ਨਮੀ ਸੜਕ ਬਣੀ ਆ ਔਰ ਰੋਜ਼ ਮੌਤਾਂ ਹੁੰਦੀਆਂ ਨੇ ਯਾਰ ਇਹਦਾ ਹੱਲ ਹੋਵੇ ਕੋਈ ਨਾ ਕੋਈ ਨੌਜਵਾਨ ਮੁੰਡਾ ਦੀ 20 21 ਸਾਲ ਦੀ ਉਮਰ ਆ ਯਾਰ ਜੀ ਕਿਸ ਤਰ੍ਹਾਂ ਦੇਖਦੇ ਹੋ ਪਿਪਰ ਵੀ ਓਵਰ ਲੋਡ ਹੈ ਤੇ ਪਰ ਓਵਰ ਲੋਡ ਆ ਵੀਰੇ ਨੰਬਰ ਪਲੇਟ ਹੀ ਤੋੜ ਕੇ ਲੈ ਗਿਆ ਬੰਦਾ ਕੋਈ ਵੀ ਔਰੇ ਕੋਈ ਕਾਰਵਾਈ ਨਹੀਂ ਕਰਦਾ ਯਾਰ ਕੋਈ ਹੱਲੇ ਨਹੀਂ ਕੱਲ ਵੀ ਮੁੰਡਾ ਮਰ ਗਿਆ ਅੱਜ ਵੀ ਦੇਖ ਲੋ ਵੀ 20 22 ਸਾਲ ਦੀ ਉਮਰ ਆ